ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਨਿਊ ਬਲੌਗ ਦੇ ਵਿੱਚ। ਤੇ ਲਓ ਜੀ, ਮਸ਼ੀਨਾਂ ਲੱਗਿਆ ਰੈਡੀ ਕਰਨ। ਤੇ ਵਿਸ਼ਾਲ ਵਾਲਿਆਂ ਦਾ ਬੈੱਡ ਜੇ ਦਾ ਨਟ ਟੁੱਟ ਗਿਆ ਸੀਗਾ ਤੇ ਬੰਟੀ ਵਿੱਚ ਗਿਆ ਹੋਇਆ ਆ ਤੇ ਫਿਲਟਰ ਫੁਲਟਰ ਤੇ ਚਲੋ ਹੋ ਗਏ, ਬਾਕੀ ਕੰਮ ਹੋ ਗਿਆ। ਥੋੜੀ ਢਿੱਲ ਮਿੱਠ ਸੀਗੀ ਜਿਹੜੀ, ਉਹ ਚੈੱਕ ਕਰਨ ਲੱਗੇ ਆ ਆਪਾਂ। ਤੇ ਆਓ ਬੰਟੀ ਨਾਲ ਗੱਲ ਕਰਦੇ ਆ ਵੀ ਨਟ ਪਾਇਆ ਜਾਂ ਕਿੱਦਾਂ ਉਹਨੇ ਕਿਆ ਕਰਿਆ। ਹਾਂ ਜੀ ਬੰਟੀ।
ਮੈਂ ਕਿੱਦਾਂ ਬਈ?
ਵਧੀਆ ਵਧੀਆ। ਕੀ ਪ੍ਰੋਬਲਮ ਪੈ ਗਈ?
ਉਹ ਬਾਡੇ ਸਾਹਿਬ ਦਾ ਨਟ ਟੁੱਟ ਗਿਆ।
ਅੱਛਾ, ਪਾਤਾ ਹੈਂ?
ਹੂੰ।
ਇੱਕੇ ਸੀਗਾ?
ਆਹ ਦੇ, ਨਾ ਸੀਗਾ ਟੁੱਟਿਆ।
ਅੱਛਾ ਅੱਛਾ।
ਇੱਕੇ ਸੀਗਾ, ਹਾਂ।
ਚੱਲ।
ਉਹ ਸੜਕ ਦੀ ਸੀ ਹੋਈ, ਉਹਨਾਂ ਦੀ ਆਹ ਆਵਾਜ਼ ਆਉਂਦੀ।
ਹਾਂ। ਸਰੀਏ ਜੇ ਗਲਤ ਲਾਏ ਹੋਏ ਯਾਰ ਇਹਦੇ। ਵਿਸ਼ਾਲ ਤਾਂ ਹੋ ਗਈ ਰੈਡੀ, ਵਿਸ਼ਾਲ ਲੈ ਕੇ ਚੱਲਿਆ ਮੁੰਡਾ ਫੋਰਮੈਨ ਬੂਟਾ, ਤੇ ਸਾਡੇ ਵਾਲੀ ਮਸ਼ੀਨ ਰੈਡੀ ਆ, ਕਟਰ ਪਾਇਆ ਹੋਇਆ ਤੇ ਟਰੈਕਟਰ ਵਾਲੀ 'ਚ ਲੱਗਿਆ ਹਵਾ ਮਾਰਨ। ਤੇ ਹਵਾ ਮਾਰ ਕੇ, ਟਰੈਕਟਰ ਗਰਮ ਹੁੰਦਾ ਨਾ ਜ਼ਿਆਦਾ, ਹਵਾ ਮਾਰਨ ਲੱਗੇ ਹੋਏ ਆ। ਬਾਕੀ ਦੇਖੋ, ਹਵਾ ਮਾਰ ਕੇ ਲੈ ਕੇ ਜਾਂਦੇ ਆ ਅਸੀਂ। ਤੇ ਹਵਾ ਸਾਡਾ ਤਾਂ ਰੈਡੀਏਟਰ ਚਲੋ ਸਾਫ਼ ਆ, ਇੰਜਣ ਇੰਨਾ ਗਰਮ ਨਹੀਂ ਹੁੰਦਾ, 80 82, 80 82 ਦੀ ਰਹਿੰਦਾ ਆ। ਬਾਕੀ ਇਹਨਾਂ ਦੀ ਗੱਡੀ ਗਰਮ ਹੋ ਜਾਂਦੀ ਆ, ਤੇ ਗੱਡੀ ਗਰਮ ਹੋਣ ਕਰਕੇ ਲੱਗੇ ਹੋਏ ਆ ਉਹ ਕਰਨ ਰੇਡੀਏਟਰ 'ਚ ਹਵਾ ਮਾਰਨ। ਟਰੈਕਟਰ ਵਾਲੀ 'ਚ ਗਰਮ ਹੁੰਦੀ ਬਹੁਤ ਜ਼ਿਆਦਾ ਇਹ, 90, 90, 90, 85, 95, 100 ਤੇ ਪਹੁੰਚ ਜਾਂਦੀ ਹੈ। ਰਸਤੇ 'ਚ ਰੋਕ ਕੇ ਕਈ ਵਾਰ ਇਹਨੂੰ ਫਿਲਟਰ ਫੁਲਟਰ ਝਾੜਨਾ ਪੈਂਦਾ, ਕਈ ਵਾਰ ਉਹ ਕਰਨਾ ਪੈਂਦਾ। ਇੱਕ ਤਾਂ ਇਹਦੇ ਅੱਗੇ ਆ ਸਾਰਾ ਜੁਗਾੜ ਇੰਜਣ ਵਾਲਾ, ਗਰਦਾ ਜ਼ਿਆਦਾ ਖਿੱਚਦਾ ਇਹ। ਬਾਕੀ ਸੇਠਾਂ ਦੇ ਧਾਨ ਆ। ਪਵਨ, ਕੈਂਪਰ ਚੱਕ, ਉਹਦੇ ਪਿਆ। ਚੱਕ ਲੈ, ਚੱਕ ਲੈ, ਚੱਕ ਲੈ ਸਮਾਨ, ਲੈ ਕੇ ਚੱਲਿਆ ਮੈਂ ਮਸ਼ੀਨ। ਓਏ, ਇੰਜਣ ਤੇ ਮਾਰ। ਦਾਊ, ਓ ਦਾਊ। ਹਾਂਜੀ। ਫੈਵੀਕੋਲ ਹੈ ਨਹੀਂ ਆ। ਓ ਹੈਲੋ, ਜਦ ਹੈ ਨਹੀਂ ਇੱਕ ਵਾਰ ਕਹਿ ਦਿੱਤਾ। ਫੇਰ ਤੂੰ ਤੁਰ ਪਿਆ ਉੱਧਰ ਨੂੰ। ਉਹ ਸੁਣਦਾ ਨਹੀਂ ਤੈਨੂੰ।
ਦੇਖੋ ਜੀ, ਸਮਾਨ ਆਪੇ ਕੱਢੀ ਜਾਂਦੇ ਆ ਇਹ। ਜਦ ਸਾਡੇ ਵਰਗਾ ਜਾਂਦਾ ਆ, ਫਿਰ ਚੀਕਾਂ ਮਾਰਦੇ ਆ। ਸਾਡੀ ਮਸ਼ੀਨ ਦਾ ਸਮਾਨ ਕੱਢ ਲਿਆ ਜੀ, ਉਹ ਕੱਢ ਲਿਆ। ਵਿਸ਼ਾਲ ਤਾਂ ਹੋ ਗਈ ਰੈਡੀ, ਵਿਸ਼ਾਲ ਲੈ ਕੇ ਚੱਲਿਆ ਮੁੰਡਾ ਫੋਰਮੈਨ ਬੂਟਾ, ਤੇ ਸਾਡੇ ਵਾਲੀ ਮਸ਼ੀਨ ਰੈਡੀ ਆ, ਕਟਰ ਪਾਇਆ ਹੋਇਆ ਤੇ ਟਰੈਕਟਰ ਵਾਲੀ 'ਚ ਲੱਗਿਆ ਹਵਾ ਮਾਰਨ। ਤੇ ਹਵਾ ਮਾਰ ਕੇ, ਟਰੈਕਟਰ ਗਰਮ ਹੁੰਦਾ ਨਾ ਜ਼ਿਆਦਾ, ਤਾਂ ਹਵਾ ਮਾਰਨ ਲੱਗੇ ਹੋਏ ਆ। ਬਾਕੀ ਦੇਖੋ, ਹਵਾ ਮਾਰ ਕੇ ਲੈ ਕੇ ਜਾਂਦੇ ਆ ਅਸੀਂ। ਤੇ ਹਵਾ ਸਾਡਾ ਤਾਂ ਰੈਡੀਏਟਰ ਚਲੋ ਸਾਫ਼ ਆ, ਇੰਜਣ ਇੰਨਾ ਗਰਮ ਨਹੀਂ ਹੁੰਦਾ, 80 82, 80 82 ਦੀ ਰਹਿੰਦਾ ਆ। ਬਾਕੀ ਇਹਨਾਂ ਦੀ ਗੱਡੀ ਗਰਮ ਹੋ ਜਾਂਦੀ ਆ, ਤੇ ਗੱਡੀ ਗਰਮ ਹੋਣ ਕਰਕੇ ਲੱਗੇ ਹੋਏ ਆ ਉਹ ਕਰਨ ਰੇਡੀਏਟਰ 'ਚ ਹਵਾ ਮਾਰਨ। ਟਰੈਕਟਰ ਵਾਲੀ 'ਚ ਗਰਮ ਹੁੰਦੀ ਬਹੁਤ ਜ਼ਿਆਦਾ ਇਹ, 90, 90, 90, 85, 95, 100 ਤੇ ਪਹੁੰਚ ਜਾਂਦੀ ਹੈ। ਰਸਤੇ 'ਚ ਰੋਕ ਕੇ ਕਈ ਵਾਰ ਇਹਨੂੰ ਫਿਲਟਰ ਫੁਲਟਰ ਝਾੜਨਾ ਪੈਂਦਾ, ਕਈ ਵਾਰ ਉਹ ਕਰਨਾ ਪੈਂਦਾ। ਇੱਕ ਤਾਂ ਇਹਦੇ ਅੱਗੇ ਆ ਸਾਰਾ ਜੁਗਾੜ ਇੰਜਣ ਵਾਲਾ, ਗਰਦਾ ਜ਼ਿਆਦਾ ਖਿੱਚਦਾ ਇਹ। ਬਾਕੀ ਸੇਠਾਂ ਦੇ ਧਾਨ ਆ। ਪਵਨ, ਕੈਂਪਰ ਚੱਕ, ਉਹਦੇ ਪਿਆ। ਚੱਕ ਲੈ, ਚੱਕ ਲੈ, ਚੱਕ ਲੈ, ਸਮਾਨ ਲੈ ਕੇ ਚੱਲਿਆ ਮੈਂ ਮਸ਼ੀਨ। ਓਏ, ਇੰਜਣ ਦਾ ਮਾਰ। ਦਾਊ, ਓ ਦਾਊ। ਹਾਂਜੀ। ਫੈਵੀਕੋਲ ਹੈ ਨਹੀਂ ਆ। ਓ ਹੈਲੋ, ਜਦ ਹੈ ਨਹੀਂ ਇੱਕ ਵਾਰ ਕਹਿ ਦਿੱਤਾ। ਫੇਰ ਤੂੰ ਤੁਰ ਪਿਆ ਉੱਧਰ ਨੂੰ। ਉਹ ਸੁਣਦਾ ਨਹੀਂ ਤੈਨੂੰ। ਆ ਜਾਂਦਾ ਵਾਟਰ ਕੂਲਰ, ਕੈਂਪਰ ਰੱਖਣ ਜਾਂਦੇ ਆ ਪਾਣੀ ਦੇ। ਸਾਡੇ ਵਾਲਾ ਰੱਖਿਆ ਆ, ਇਹਦਾ ਇੱਥੇ ਦਿੱਤਾ ਆ, ਉਹਦਾ ਸਾਈਡ ਤੇ ਆ। ਤੇ ਲਓ ਜੀ, ਵਿਸ਼ਾਲ ਦਾ ਹੋ ਗਈ ਸਟਾਰਟ, ਲੈ ਕੇ ਚੱਲਿਆ ਆ। ਤੇ ਬਾਕੀ ਕਿੱਥੇ ਜਾਣਾ? ਇਹਨੂੰ ਜਾਣਾ। ਚਲੋ ਦੇਖਦੇ ਆ, ਬਾਕੀ ਲੱਗਿਆ ਸਲਾਹ ਬਣਾ ਪ੍ਰੋਗਰਾਮ, ਕਿੱਥੇ ਭੇਜਣੀ ਆ ਇਹਨਾਂ ਨੇ। ਵਿਸ਼ਾਲ ਤਾਂ ਚੱਲੀ ਆ, ਏਰੀਆ ਦੇਖਿਆ ਇਹ ਘੈਂਟ ਆ। ਟਰੈਕਟਰ ਵਾਲੀ ਤਾਂ ਸਾਡੇ ਨਾਲ ਸ਼ਾਇਦ ਰਹੇ ਅੱਜ, ਸ਼ਾਇਦ ਸਾਡੇ ਨਾਲ ਹੀ ਰਹੇ। ਬਾਕੀ ਦੇਖੋ ਟਰੈਕਟਰ ਵਾਲੀ ਕਿੱਥੇ ਕਿੱਥੇ ਜਾਂਦੀ ਆ।
ਆਪਾਂ ਇਹਦੇ ਖੇਤਾਂ 'ਚ ਕਟਾਉਣ ਵਾਸਤੇ ਪਹਿਲਾਂ ਤਾਂ ਰਸਤੇ ਤੇ 1.5 ਘੰਟਾ ਲੱਗ ਗਿਆ ਸਾਡਾ। ਪਹਿਲਾਂ ਇਸ ਆਹ ਨਹਿਰ ਜਾਂਦੀ ਆ, ਹਾਂ, ਤੇ ਇਹਦੇ ਇੱਧਰਲੀ ਸਾਈਡ ਪਹਿਲਾਂ ਆਪਾਂ ਆਉਂਦੇ ਰਹੇ ਆ, ਅੱਗੇ ਰਸਤਾ ਗਿੱਲਾ ਨਿਕਲ ਗਿਆ। ਫਿਰ ਉਸ ਤੋਂ ਫਿਰ ਪਿੱਛੇ ਗਏ ਰੋਡ ਤੇ, ਰੋਡ ਤੋਂ ਫਿਰ ਆਪਾਂ ਨਹਿਰ ਦੇ ਨਾਲ ਨਾਲ ਆਏ, ਉੱਪਰ ਦੀ ਘੁੰਮ ਘੁਮਾ ਕੇ। ਉਹ ਜਿੱਥੇ ਤੁਹਾਨੂੰ ਟਰਾਲੀ ਤਾਂ ਚਲੋ ਦਿਖਦੀ ਨਹੀਂ, ਝਾੜੀਆਂ ਝੂੜੀਆਂ ਆ, ਤੇ ਬਹੁਤ ਦੂਰ ਉੱਪਰੋਂ ਘੁਮਾ ਕੇ ਇੱਥੇ ਪੁਲੀ ਆਉਂਦੀ ਆ, ਪੁਲੀ ਤੋਂ ਇੱਧਰ ਆਏ, ਪੁਲੀ ਤੋਂ ਇੱਧਰ ਆਏ ਤੇ ਹੁਣ ਮਸ਼ੀਨ ਵਾੜਨ ਲੱਗੇ ਤੇ ਹੁਣ ਖੇਤ ਗਿੱਲੇ ਨਿਕਲ ਗਏ। ਹੁਣ ਇਹ ਕਹਿੰਦੇ ਖੇਤ ਗਿੱਲਾ ਆ। ਗਿੱਲੇ ਤੇ ਗਿੱਲਾ ਚੜ੍ਹਿਆ ਪਿਆ ਆ ਹੁਣ ਖੇਤ। ਤੇ ਹੁਣ ਦੇਖੋ ਕੀ ਬਣਦਾ। फिर ये छोड़ देंगे, हाथ से काट लेंगे, अपन दूसरा काट देते हैं। ਚਲੋ, ਥੋੜ੍ਹਾ ਬਹੁਤਾ ਗਿੱਲਾ ਆ, ਵਿੱਚ ਸੁੱਕਾ ਵੀ ਆ। ਦੇਖਦੇ ਆ ਜਿੱਥੇ ਤੱਕ ਜਾਂਦੀ ਹੋਈ ਉੱਥੇ ਤੱਕ ਕਰ ਦਿੰਦੇ ਆ, ਬਾਕੀ ਫਿਰ ਹੁਣ ਹੱਥੀਂ ਵੱਢ ਲੈਣਗੇ ਇਹ। ਤੇ ਚਲੋ ਚਲਾ ਕੇ ਦੇਖਦੇ ਆ। ਟਰਾਲਾ ਖੋਲ੍ਹ, ਆ ਜਾ ਫਿਰ, ਟਰਾਲਾ ਖੋਲ੍ਹ। ਅਰੁਣ, ਟਰਾਲਾ ਖੋਲੋ ਬੇਟਾ। ਆ ਉੱਪਰ ਉੱਪਰੋਂ ਵੱਢ ਲੈਣਾ, ਹੋਰ ਕਿਆ ਕਰਨਾ ਫਿਰ ਆਪਾਂ। ਚਲੋ ਦੇਖਦੇ ਆ ਚਲਾ ਕੇ ਇਹਨੂੰ, ਕਿੰਨਾ ਕੁ ਵੱਢ ਹੁੰਦਾ, ਕਿੰਨਾ ਕੁ ਨਹੀਂ। ਲਓ ਜੀ, ਆਪਣੀ ਆ ਗਈ ਚਾਹ, ਚਾਹ ਪੀਣ ਲੱਗੇ ਆ। ਤੇ ਆ ਗਿਰਿਆ ਹੋਇਆ ਆ, ਕਿਸਾਨ ਕਹਿੰਦਾ ਮਿੱਟੀ ਨਹੀਂ ਆਉਣੀ ਚਾਹੀਦੀ। ਤੇ ਮਿੱਟੀ ਹੁਣ ਇਹਨਾਂ ਦਾ ਹੈਗਾ ਜਤਾਈ ਵਾਲਾ ਖੇਤ, ਵਿੱਚ ਢੇਰੀਆਂ ਜਾਣੀ ਕਿ ਮਿੱਟੀ ਦੀਆਂ ਲੱਗੀਆਂ ਹੋਈਆਂ। ਉੱਪਰ ਜਿਵੇਂ ਆਪਣੇ ਕਹਿੰਦੇ ਸੁਹਾਗਾ ਨਹੀਂ ਮਾਰਿਆ ਹੋਇਆ ਹੈਗਾ, ਬਸ ਇਸ ਤਰ੍ਹਾਂ ਹੀ ਆ। ਤੇ ਉਹਦੇ ਕਰਕੇ ਨਾ ਮਿੱਟੀ ਦੇ ਗਰੇ ਗਰੇ ਜਿਹੇ ਲੱਗੇ ਹੋਏ ਆ, ਤਾਂ ਕਰਕੇ ਔਖਾ ਆ। ਤੇ ਹੁਣ ਮਾੜੀ ਮੋਟੀ ਮਿੱਟੀ ਆਈ ਜਾਂਦੀ ਆ, ਉੱਧਰ ਰਹਿੰਦਾ ਬਹੁਤ ਆ, ਗਿਰਿਆ ਹੋਇਆ ਹੈਗਾ ਨਾ, ਗਿਰੇ ਕਰਕੇ ਰਹਿੰਦਾ ਬਹੁਤ ਆ। ਤੇ ਬਾਕੀ ਚਲੋ ਦੇਖਦੇ ਆ, ਹੁਣ ਥੋੜ੍ਹੀ ਕੋਸ਼ਿਸ਼ ਕਰਾਂਗੇ ਵੀ ਮਿੱਟੀ ਘੱਟ ਆਵੇ ਆਪਣੀ, ਤੇ ਮਿੱਟੀ ਆਵੇ ਹੀ ਨਾ ਥੱਲੇ। ਕਹਿੰਦਾ ਥੱਲੇ ਵੀ ਨਹੀਂ ਰਹਿਣਾ ਚਾਹੀਦਾ, ਮਿੱਟੀ ਵੀ ਨਹੀਂ ਆਉਣੀ ਚਾਹੀਦੀ, ਇੱਦਾਂ ਦਾ ਫਿਰ ਕੰਮ ਔਖਾ ਹੋ ਜਾਊਗਾ। ਤੇ ਗਿਰੇ ਖੇਤਾਂ 'ਚ ਤਾਂ ਮਿੱਟੀ ਮੁੱਟੀ ਤਾਂ ਭਾਈ ਆ ਹੀ ਜਾਂਦੀ ਆ ਮਾੜੀ ਮੋਟੀ। ਬਾਕੀ ਦੇਖਦੇ ਆ ਹੁਣ ਚਲਾਉਂਦੇ ਆ ਕਿੱਦਾਂ, ਕਿਆ ਕਰਨ ਲੱਗਾ। ਪਵਨ ਨੂੰ ਬਿਠਾਇਆ, ਚਾਹ ਪੀਣ ਉਤਰਿਆ ਸੀ ਮੈਂ, ਪਵਨ ਨੂੰ ਬਿਠਾ ਦਿੱਤਾ ਆਪਾਂ। ਬਾਕੀ ਦੇਖਦੇ ਆ ਕਿਆ ਬਣਦਾ ਹੁਣ ਇਹਦਾ, ਕਿਵੇਂ ਚਲਾਉਂਦਾ ਇਹ, ਮਿੱਟੀ ਚੱਕਦਾ ਕਿ ਨਹੀਂ ਚੱਕਦਾ। ਚੱਲ ਵੀ ਚੱਲ, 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 ਚੱਲ।
ਲੋ ਜੀ, ਕਰਤੀ ਚਾਲੂ। ਓਏ, ਉੱਪਰ ਰੱਖ ਥੋੜ੍ਹੀ ਜਿਹੀ, ਮਿੱਟੀ ਨਾ ਆਵੇ। ਇਹ ਯੂਰੀਆ ਨਾਲ ਟੈਂਕੀ ਫੁੱਲ ਕਰਿਆ, 20 ਲੀਟਰ ਦੀ ਬਾਲਟੀ ਪੈ ਗਈ, ਟੈਂਕੀ ਫਿਰ ਵੀ ਫੁੱਲ ਨਹੀਂ ਹੋਈ ਹੈਗੀ। ਆਪਣਾ ਸਵੇਰੇ 30% ਦਿਖਾਉਂਦਾ ਸੀਗਾ, ਨਹੀਂ, ਰਾਤ 30% ਦਿਖਾਉਂਦਾ ਸੀ, ਤੇ ਸਵੇਰੇ ਦੁਬਾਰਾ ਸੈਲਫ ਮਾਰ ਕੇ ਤੇ ਚੈੱਕ ਕਰਿਆ, ਫਿਰ 22% ਦਿਖਾਵੇ। 8% ਖਾ ਗਿਆ ਇਹ, ਰਾਤੋਂ ਰਾਤ ਖੜ੍ਹੀ ਖੜ੍ਹੀ ਰਹੀ। ਤੇ ਹੁਣ ਟੈਂਕੀ ਫੁੱਲ ਵੀ ਨਹੀਂ ਹੋਈ, ਹੁਣ 100% ਦਿਖਾਉਂਦਾ। ਰੱਬ ਜਾਣੇ ਮੀਟਰ 'ਚ ਕੋਈ ਪ੍ਰੋਬਲਮ ਆ ਜਾਂ ਡੈਡੀ ਦੇ ਟੈਂਕੀ ਟੂੰਕੀ ਦੇ ਸੈਂਸਰ ਯੂਰੀਆ ਯਾਰੀਆ ਤੇ ਲੱਗੇ ਹੋਏ ਆ, ਉਹਨਾਂ 'ਚ ਕੋਈ ਪ੍ਰੋਬਲਮ ਆ। ਬਾਕੀ ਦੇਖੋ ਹੁਣ, ਤੇ ਡੀਜ਼ਲ ਵਾਲੀ ਟੈਂਕੀ ਅੱਧੀ ਹੋ ਗਈ, 2 ਦਿਨ ਲੱਗ ਗਏ, ਅੱਜ ਤੀਜਾ ਦਿਨ ਆ। ਕੱਲ੍ਹ ਦੀ ਦਿਹਾੜੀ ਹੋਰ ਲੱਗ ਕੇ ਪਰਸੋਂ ਨੂੰ ਪਵਾਉਣੀ ਪਊਗੀ। ਗਿਰਿਆ ਚੱਲਦੀ ਆਰਾਮ ਨਾਲ ਆ। ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ। ਖਰਚਾ ਜ਼ਿਆਦਾ ਕਹਿੰਦੇ ਇਹਦਾ। 3175, ਦੋ ਬੈਲਟਾਂ ਇਕੱਠੀਆਂ ਹੀ ਭੰਨਤੀਆਂ, ਦੇਖੋ ਕਿਆ ਹਾਲ ਹੋਇਆ ਪਿਆ, ਆਹ ਦੇਖੋ।
ਆਹ ਦੇ ਭੈਣ ਚੋ ਪੱਤਰੇ ਦਾ ਕੀ ਹਾਲ ਕਰਿਆ।
ਵਿੰਗਾ ਕਰਤਾ।
ਪੁਲੇ ਵਾਲੇ ਦਾ।
ਬੈਲਟ ਦਾ ਧਾਗਾ ਉਤਰ ਗਿਆ ਕਿਆ ਇਹ ਸਾਲੀ ਦਾ?
ਧਾਗਾ ਮਾਂ, ਆਹ ਤਾਂ ਦੇਖ।
ਨਹੀਂ, ਫਲੈਟ।
ਫਲੈਟ ਤਾਂ ਸਹੀ ਆ।
ਫਲੈਟ ਸਹੀ ਆ?
ਹਾਂ।
ਇਹ ਟੁੱਟ ਗਿਆ ਤੇਰਾ, ਮੈਂ ਤਾਂ ਹੈਰਾਨ ਆ।
ਆਹ ਦੇਖ, ਪੱਤਰਾ ਦੇਖ।
ਪੱਤਰੇ ਦਾ ਚੱਲ ਭਿਅੰਕਰ ਨੁਕਸਾਨ ਹੋ ਗਿਆ, ਬੈਲਟ ਟੁੱਟ ਗਈ ਕਲੱਚ ਵਾਲੀ। ਇਹ ਬਦਲੀ ਸੀ ਆਪਾਂ ਕੱਲ੍ਹ, ਹਨਾ, ਪਰਸੋਂ ਰਾਤ ਨੂੰ। ਪਰਸੋਂ ਰਾਤ ਨੂੰ ਬਣੀ, ਕੱਲ੍ਹ ਦੀ ਦਿਹਾੜੀ ਚੱਲੀ ਤੇ ਟੁੱਟਣ ਕਾਰਨ ਇਹਨੇ ਉੱਪਰ ਵਾਲੀ ਬੈਲਟ ਦੀ ਵੀ ਮਾਂ ਭੈਣ ਕੱਢਤੀ ਆ। ਦੇਖੋ, ਉੱਪਰ ਵਾਲੀ ਬੈਲਟ ਵੀ ਖਤਮ ਹੋ ਗਈ ਇੱਥੋਂ। ਹਾਂ, ਦੇਖੋ, ਉੱਪਰ ਵਾਲੀ ਬੈਲਟ ਵੀ ਖਤਮ ਹੋ ਗਈ। ਤੇ ਬਾਕੀ ਸਾਡਾ ਫਲੈਟ ਵਾਲੇ ਜਿਹੜੇ ਥੱਲੇ ਪਾਉਂਦਾ ਹੈ, ਇਹ ਵੀ ਵਿੰਗਾ ਕਰਤਾ, ਸ਼ੀਲਡ ਵਾਲਾ ਵੀ ਜੁਗਾੜ ਵਿੰਗਾ ਹੋ ਗਿਆ ਜੀ। ਦੇਖੋ, ਕੋਈ ਗਿੱਲਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਆਹ ਦੇਖੋ, ਸਹੀ ਸੁੱਕੇ ਖੇਤ ਚ ਆਉਂਦੀ ਆ, ਨਹੀਂ ਤਾਂ ਦਬਦੀ ਵੀ ਹੈ ਨਹੀਂ ਗੀ। ਆਹ ਪਤਾ ਨਹੀਂ ਕੀ ਹੋਇਆ ਕੀ ਨਹੀਂ, ਜਾਂਦੇ ਜਾਂਦੇ ਤਾਂ ਪੜਾਕਾ ਪੈ ਗਿਆ।
ਹੁਣ ਮੰਗਾਈ ਆ ਸੇਠ ਤੋਂ, ਹੁਣ ਕਰਿਆ ਫੋਨ ਵੀ ਲਿਆ ਕੇ ਦੇ ਹੁਣ ਦੋ ਦੀਆਂ ਦੋ ਦੀਆਂ ਬਈ ਆਉਂਦਾ ਆ। ਤੇ ਬਾਕੀ ਦੇਖੋ ਹੁਣ ਹੈ ਵੀ ਹੈ ਨਹੀਂ ਸਾਡੇ ਕੋਲ, ਇੱਕ ਸਪੇਰੇ ਸੀਗੀ ਇਹੀ, ਹੈ ਨਾ?
ਉਹ ਤਾਂ ਖਰਾਬ ਤਾਂ ਆਪਾਂ ਕੱਢੀ ਸੀ।
ਖਰਾਬ ਤਾਂ ਕੱਢਤੀ ਸੀਗੀ ਜਿਹੜੀ ਖਰਾਬ ਹੋਈ ਸੀ।
ਕੰਮ ਲੈ ਲਾਂਗੇ।
ਕਣਕ ਉਹ ਸੁੱਕੇ ਖੇਤਾਂ ਦੇ ਵਿੱਚ ਚੱਲ ਕੰਮ ਆ ਜਾਂਦਾ, ਹੁਣ ਤਾਂ ਗਿੱਲੇ ਗੁੱਲਿਆਂ ਕਰਕੇ ਔਖਾ। ਕੱਟੇ ਲੱਗ ਗਿਆ, ਮੈਂ ਤਾਂ ਇਹ ਹੈਰਾਨ ਆ, ਬੈਲਟ ਦੀ ਮਾਂ ਭੈਣ ਹੋ ਗਈ ਸਾਰੀ ਜਮੀ। ਚੱਲ ਇੱਕ ਟੁੱਟ ਜਾਂਦੀ ਗੱਲ ਵੱਖਰੀ ਸੀਗੀ, ਵਿਸ਼ਾਲ ਤੇ ਪਈ ਤੀ, ਲਿਆਂਦੇ ਚੱਕ ਕੇ। ਇਹ ਦੋਵਾਂ ਦਾ ਭੜਾਕਾ ਪੈ ਗਿਆ। ਉਹਨਾਂ ਨੂੰ ਲਾ ਕੇ ਫੋਨ ਪੁੱਛਾਂ ਉਹਨਾਂ ਨੂੰ?
ਬੰਦ ਹੋਈ ਉਦੋਂ ਤਾਂ।
ਫੋਨ ਲਾ ਕੇ ਪੁੱਛਾਂ ਉਹਨਾਂ ਨੂੰ?
ਪੁੱਛੀਂ।
ਤੁਸੀਂ ਜਾਂਦੀ ਆ ਉੱਡਦੀ? ਮਸ਼ੀਨ ਦਾ ਤੋਰਾ ਬਾਹਲਾ ਹੀ ਵਧੀਆ। ਲਓ ਜੀ, ਆਹ ਖੱਤੀਆਂ ਛੋਟੀਆਂ ਛੋਟੀਆਂ ਏਡੀਆਂ ਏਡੀਆਂ ਕਿ ਅੱਜ ਤਾਂ ਖੱਤੀਆਂ 'ਚ ਫਸ ਗਏ ਸੀ। ਖੱਤੀਆਂ ਆ ਦੇਖੋ ਇੰਨੀ ਕਾ ਛੋਟੀ ਜਿਹੀ ਇਹ, ਆ ਵੱਟ ਆ, ਇੱਧਰੋਂ ਆ ਵੱਟ ਆ। ਕਿੰਨੇ ਗੇੜਾ? ਇੱਕ, ਦੋ, ਤਿੰਨ, ਚਾਰ, ਪੰਜ ਗੇੜੇ ਲੱਗੇ ਆ। ਦੋ ਉੱਧਰ ਦੀ, ਦੋ ਉੱਧਰ ਦੀ, ਇੱਕ ਵਿਚਾਲੇ। ਪੰਜ ਗੇੜੇ ਲੱਗੇ ਆ। ਇੱਧਰ ਵੀ ਤਿੰਨ ਆ, ਤਿੰਨ ਛੇ ਗੇੜੇ ਲੱਗੇ ਆ। ਤੁਸੀਂ ਜਾਂਦੀ ਆ ਉੱਡਦੀ? ਮਸ਼ੀਨ ਦਾ ਤੋਰਾ ਬਾਹਲਾ ਹੀ ਵਧੀਆ। ਲਓ ਜੀ, ਆਹ ਖੱਤੀਆਂ ਛੋਟੀਆਂ ਛੋਟੀਆਂ ਏਡੀਆਂ ਏਡੀਆਂ ਕਿ ਅੱਜ ਤਾਂ ਖੱਤੀਆਂ 'ਚ ਫਸ ਗਏ ਸੀ। ਖੱਤੀਆਂ ਆ ਦੇਖੋ ਇੰਨੀ ਕਾ ਛੋਟੀ ਜਿਹੀ ਇਹ, ਆ ਵੱਟ ਆ, ਇੱਧਰੋਂ ਆ ਵੱਟ ਆ। ਕਿੰਨੇ ਗੇੜਾ? ਇੱਕ, ਦੋ, ਤਿੰਨ, ਚਾਰ, ਪੰਜ ਗੇੜੇ ਲੱਗੇ ਆ। ਦੋ ਉੱਧਰ ਦੀ, ਦੋ ਉੱਧਰ ਦੀ, ਇੱਕ ਵਿਚਾਲੇ। ਪੰਜ ਗੇੜੇ ਲੱਗੇ ਆ। ਇੱਧਰ ਵੀ ਤਿੰਨ ਆ, ਤਿੰਨ ਛੇ ਗੇੜੇ ਲੱਗੇ ਆ। ਤੋਰਾ ਦੇਖੋ ਮਸ਼ੀਨ ਦਾ, ਤੁਰਦੀ ਆ, ਜਾਂਦੀ ਆ ਉੱਡਦੀ ਦੂਜੇ 'ਚ। ਤੋਰਾ ਬਹੁਤ ਵਧੀਆ ਮਸ਼ੀਨ ਦਾ। ਟਰੈਕਟਰ ਵੀ ਪਹੁੰਚ ਗਿਆ, ਮੁੰਡਾ ਉਹ ਆ ਗਿਆ ਲੈ ਕੇ। ਦੇਖੋ ਜੀ ਡਰਾਈਵਰਾਂ ਦੇ ਕੰਮ ਤੇ ਹੁਣ ਇਹਨੇ ਕੱਟ ਲਾਇਆ ਤੇ ਪੱਕਾ ਧਾਨਾਂ 'ਚ ਵੜੂਗਾ ਇਹ, ਧਾਨ ਮਿੱਧੂਗਾ। ਉਹ ਦੇਖੋ ਜੀ, ਵਾੜਤੀ ਇੱਧਰ। ਚਲੋ। ਇਹ ਉਹ ਦੱਬਦੇ ਬੜੇ ਟਾਇਰ ਨਾਲ। ਇਹ ਉਹ ਚੱਕੋ ਜੀ, ਛੋਟੇ ਨਾਲ ਵੀ ਦੱਬਦੇ। ਚਲੋ ਜਿੰਨੇ ਕੁ ਜੋਗੇ ਆਪਾਂ ਉਨੀ ਕੁ ਗੱਲ ਕਰਿਆ ਵੀ ਫਾਸਟੀ ਫੂਸਟੀ ਵਾਲੀਆਂ ਗੱਲਾਂ ਤਾਂ ਹੁਣ ਰਹੀਆਂ ਨਹੀਂ ਗੀਆਂ। ਤੇ ਟਾਇਰਾਂ ਦੇ ਦੱਬਣ ਕਾਰਨ ਹੀ ਉਹ ਹੋ ਜਾਂਦਾ। ਹੁਣ ਦੇਖੋ ਟਾਇਰ ਕਿੱਥੇ ਕਿੱਥੇ ਵਾੜੀ ਫਿਰਦਾ ਇਹ।
ਟਾਇਰ ਦੱਬੀ ਜਾਂਦਾ ਆ, ਨਾਲ ਲਾ ਗਿਆ ਥੱਲੇ, ਉਹ ਉਧਰ ਕੱਚੇ 'ਚ। ਤੇ ਬਾਕੀ ਇਹ ਵੀ ਥੋੜ੍ਹੀਆਂ ਗਲਤੀਆਂ ਕਰ ਜਾਂਦੇ ਆ ਆਪਾਂ, ਹੌਲੀ ਵੱਢ ਲਓ ਪਰ ਕਿਸੇ ਦਾ ਨੁਕਸਾਨ ਨਾ ਕਰੋ, ਆਰਾਮ ਨਾਲ। 6 ਮਹੀਨੇ ਦੀ ਫਸਲ ਅਗਲੇ ਦੀ। ਤੇ ਵੱਟ ਤੋਂ ਚੜ੍ਹਨੀ ਆ ਮਸ਼ੀਨ ਇੱਧਰ, ਇੱਧਰ ਨੂੰ ਚੜ੍ਹ ਜਾਣੀ ਹੈ ਮੇਰੇ ਖਿਆਲ ਨਾਲ। दादा, इसको यहाँ से थोड़ा छेदो, वहाँ से थोड़ा थोड़ा छेदो। चढ़ाने की बात नहीं है, कचरे पे ना स्लिप मारेंगे टायर, ओस पड़ जाएगी ना, अब ठंडी हो जाएगी, तो यहाँ स्लिप मारते रहेंगे वो। बस और थोड़ा सा कर दो, उधर भी ऐसे ही कर दो, स्लिप मारेंगे यार, कचरे में तो बहुत जल्दी स्लिप मारती है। ਬਾਕੀ ਅੱਗੇ ਸਾਨੂੰ ਮਿਲਿਆ ਗਿਰਿਆ ਹੋਇਆ, ਦੇਖੋ, ਇਹਦਾ ਵਿਛਾਉਣਾ ਹੀ ਵਿਛਿਆ ਪਿਆ ਆ, ਵਿੱਚ ਵਿੱਚ ਕਿਤੇ ਕਿਤੇ ਖੜਾ ਆ, ਬਾਕੀ ਤਾਂ ਤੁਹਾਡੇ ਸਾਹਮਣੇ ਆ, ਵਿਛਾਉਣਾ ਵਿਛਿਆ ਹੋਇਆ। ਤੇ ਚਲੋ ਹਜੇ ਵਧੀਆ ਚੱਲੀ ਜਾਂਦੇ, ਦੂਜਾ ਜਾਣੀ ਕਿ ਲੱਗਿਆ ਜਾਂਦਾ ਹਾਈ ਮਾੜਾ ਮੋਟਾ। ਬਾਕੀ ਦੇਖਦੇ ਹਾਂ ਹੁਣ। ਲੱਗ ਗਈ ਹੁਣ ਮਾੜਾ ਜਿਹਾ ਰਟ ਜਿਹਾ ਪਾਉਣ ਮਸ਼ੀਨ, ਚੀਕਾਂ ਜਿਹੀਆਂ ਮਾਰਨ ਲੱਗ ਗਈ। ਤੇ ਦੇਖਦੇ ਹਾਂ ਹੁਣ ਘੰਟਾ ਅੱਧਾ ਘੰਟਾ ਮੈਨੂੰ ਲੱਗਦਾ ਚੱਲਣੀ ਆ ਮਸੀਂ। ਤੇ ਇਸ ਟਾਈਮ ਤਾਂ 5 ਵੱਜ ਕੇ 17 ਮਿੰਟ ਹੋ ਗਏ, ਸੂਰਜ ਤਾਂ ਗਿਆ ਲੁਕ। ਤੇ ਦੇਖਦੇ ਹਾਂ ਕਿੰਨਾ ਕੁ ਟਾਈਮ ਚੱਲਦੀ ਆ ਹੋਰ। ਆਹ ਦੋ ਦੋ ਤਿੰਨ ਤਿੰਨ ਤਾਰਾਂ ਜੁੜਦੀਆਂ ਆ, ਇੱਦਾਂ ਦੇ ਡਰਾਈਵਰ ਵੀ ਮਾਰ ਲੈਂਦੇ ਆ, ਫਿਰ ਕਹਿਣਾ ਕਿਆ ਕਹਿੰਦਾ ਆ। ਲਾਈਨ ਚਾਲੂ ਆ ਵੀ ਦੋ ਤਿੰਨ ਤਿੰਨ ਤਾਰਾਂ ਜੁੜ ਗਿਆ, ਪੜਾਕਾ ਨਾਲੇ ਪੈ ਜਾਣਾ। ਆਪਣਾ ਤਾਂ ਪਾਉਣਾ, ਨਾਲ ਸਾਡੇ ਗਰੀਬਾਂ ਦੀ ਵੀ ਬਣਾਊਗਾ ਇਹ। ਮਾੜਾ ਮੋਟਾ ਆਪਣੇ ਆਪ ਮਾੜਾ ਬੰਦੇ ਨੂੰ ਉਹ ਚਾਹੀਦਾ ਆ। ਕਈ ਤੇ ਇਦਾਂ ਦੇ ਕਰ ਜਾਂਦਾ ਗੁੱਸਾ। ਲੋ ਜੀ, ਆਪਾਂ ਨੂੰ ਘੱਟੋ ਘੱਟ 2 ਘੰਟੇ ਹੋ ਗਏ ਸਾਨੂੰ ਖੜ੍ਹਿਆਂ ਨੂੰ, 2 ਘੰਟੇ ਹੋ ਗਏ, ਟਰਾਲੀ ਨਹੀਂ ਆਈ ਹੈਗੀ। ਤੇ ਹੁਣ ਜ਼ਿਆਦਾ ਹੋ ਗਿਆ ਹਨੇਰਾ, ਹੁਣ ਆਹ ਥੋੜ੍ਹਾ ਜਿਹਾ ਬਚਿਆ ਆ, ਇਹ ਵੱਢਣਾ ਆ। ਤੇ ਚਲੋ ਇਹ ਵੱਢ ਵੁੱਢ ਕੇ ਫਿਰ ਆਪਾਂ ਹੁੰਦੇ ਆ ਫ੍ਰੀ। ਬਸ ਆਹੀ ਲਾਸਟ ਘੇਰਾ ਰਹਿ ਗਿਆ ਸਾਡਾ। ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਹ ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ ਬਾਈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।